ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮਹਿਸਮਪੁਰ ਆਏ ਸੀ ਜੀ, ਨਕੋਦਰ ਦੇ ਨਾਲ ਹੈਗਾ ਕੋਈ 12-13 ਕਿਲੋਮੀਟਰ ਹੋਊਗਾ ਜੀ, ਹਨਾ?
ਮੈਂ ਹਾਂ, ਮਹਿਤਪੁਰ ਦੇ ਕੋਲ।
ਮਹਿਤਪੁਰ ਦੇ ਕੋਲ ਆ ਜੀ। ਤੇ ਬਾਈ ਸ਼ੌਂਕ ਨਾਲ ਕੰਮ ਕਰਦੇ ਆ ਜੀ। ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਵੀ ਇਹ ਰਹਿੰਦੇ ਆਪ ਬਾਈ ਸ਼ਹਿਰ 'ਚ ਆ। ਮੰਨ ਲਓ ਇਹਨਾਂ ਦਾ ਮਹਿਤਪੁਰ ਉੱਥੇ ਇਹਨਾਂ ਦੀ ਉਹ ਦੁਕਾਨ ਹੈ, ਆਹ ਜਿਹੜੀ ਆਪਣੀ ਪਸ਼ੂ ਦਵਾਈਆਂ ਦੀ ਦੁਕਾਨ ਹੁੰਦੀ ਹੈ, ਕਿਹੜੀ ਬਾਈ, ਕੀ ਕਹਿੰਦੇ, ਪੈਸਟੀਸਾਈਡ ਵਾਲੀ।
ਪੈਸਟੀਸਾਈਡ ਦੀ।
ਤੇ ਮੰਨ ਲਓ ਸ਼ੌਂਕ ਨਾਲ ਕੰਮ ਕਰਦੇ ਜੀ, ਦੁੱਧ ਪਾਉਂਦੇ ਵੀ ਆ ਤੇ ਘਰੇ ਵੀ ਪੀਂਦੇ ਆ। ਬਾਈਆਂ ਦੀ ਇੱਕ ਵਹਿੜ ਸੀਗੀ ਗਾਂ ਆ ਜਿਹੜੀ ਸਾਹਮਣੇ ਰਿਪੀਟਰ ਆ ਜੀ। ਪਹਿਲਾਂ ਤੁਸੀਂ ਇਹ ਜੱਜ ਕਰੋ ਵੀ ਇਹ 91 ਸੂਏ ਵਹਿੜ ਹੋਊਗੀ। ਬਾਈ ਕਹਿੰਦਾ ਵੀ 7 ਸੂਏ ਸੂਪੀ ਆ ਇਹ ਗਾਂ, ਠੀਕ ਹੈ। ਤੇ ਇੱਕੇ ਸੀਮਨ ਤੇ ਗੱਭਣ ਹੁੰਦੀ ਸੀ। ਹੁਣ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਹੁਣ ਘੱਟੋ ਘੱਟ 2 ਸਾਲ ਹੋ ਗਏ ਜੀ।
ਅੱਛਾ, ਤੇ ਮੰਨ ਲਓ 20-25 ਵਾਰੀ ਬਾਈ ਕਹਿੰਦਾ AI ਕਰਵਾ ਚੁੱਕੇ ਆ ਜੀ ਇਹਦੇ।
ਹਾਂਜੀ, ਡੇਢ ਤੋਂ
ਇਹਦੀ ਸਿਸਟਿਕ ਓਵਰੀ ਹੈ ਜੀ, ਠੀਕ ਹੈ। ਬਾਈ ਨੂੰ ਦੱਸਿਆ, ਇਹਦਾ ਟ੍ਰੀਟਮੈਂਟ ਦੱਸਿਆ ਜੀ, ਰੱਬ ਸੁੱਖ ਰੱਖੇ 100% ਗਾਂ ਗੱਭਣ ਹੋ ਜਾਊਗੀ, ਕੋਈ ਐਡੀ ਗੱਲ ਨਹੀਂ ਗੀ। ਬਾਈ ਨੂੰ ਦੱਸਿਆ ਵੀ ਕਿਵੇਂ ਇਹਦਾ ਟ੍ਰੀਟਮੈਂਟ ਕਰਨਾ, ਕੀ ਕਰਨਾ ਜੀ। ਇਹਦੇ 'ਚ ਆਪਾਂ ਸਿਸਟਿਕ ਓਵਰੀ 'ਚ ਪਹਿਲਾਂ ਤਾਂ ਮੰਨ ਲਓ ਪਤਾ ਹੋਣਾ ਚਾਹੀਦਾ ਵੀ ਸਿਸਟਿਕ ਓਵਰੀ ਹੈ, ਆਪਾਂ ਦੱਸ ਹੀ ਦਿੰਨੇ ਆ ਤੁਹਾਨੂੰ। ਇਹਦੇ 'ਚ ਆਪਾਂ 80 ਤੋਂ ਮੰਨ ਲਓ ਹੀਟ ਤੋਂ 11ਵੇਂ ਦਿਨ ਲਿਊਟਾਲਾਈਜ਼ ਇੰਜੈਕਸ਼ਨ ਲਾ ਕੇ ਜੀ, ਤੇ ਉਹਦੇ 80 ਤੋਂ 85 ਘੰਟਿਆਂ ਦੇ ਵਿੱਚ ਵਿੱਚ ਆਪਾਂ ਟੀਕਾ ਭਰਨਾ ਹੁੰਦਾ। 80 ਤੋਂ 85 ਮੰਨ ਲਓ ਵੀ ਜੇ ਤੁਸੀਂ ਇਹ 'ਚ ਇਹ ਹੁੰਦਾ ਵੀ ਟੀਕੇ ਨੂੰ ਤੁਸੀਂ ਮੇਨਟੇਨ ਰੱਖੋਗੇ ਵੀ ਟਾਈਮ ਦੇ ਹਿਸਾਬ ਕਿਤਾਬ ਨਾਲ, ਜਿਵੇਂ ਸਵੇਰ 6 ਵਜੇ ਟੀਕਾ ਲੱਗੇ ਤਾਂ ਤੀਜੇ ਦਿਨ 72 ਘੰਟੇ ਤੇ 2 ਵਜੇ ਨੂੰ ਇਹਨੂੰ 80 ਘੰਟੇ ਹੋਣਗੇ ਜੀ। ਤੇ 2 ਤੋਂ 7 ਵਜੇ ਤੱਕ ਤੁਸੀਂ ਇਹਦੇ ਟੀਕਾ ਭਰਵਾਉਣਾ ਹੁੰਦਾ ਵੀ 80 ਤੋਂ 85 ਘੰਟਿਆਂ ਦੇ ਵਿੱਚ ਪਸ਼ੂ ਨਾਰਮਲ ਹੀਟ ਚ ਆਊਗਾ ਜਿਵੇਂ ਵੈਸੇ ਆਉਂਦਾ, ਠੀਕ ਹੈ। ਨਾਲੇ 11 ਦਿਨਾਂ ਬਾਅਦ ਹੀ ਆਊਗੀ ਜੀ ਗਾਂ, 100% ਗੱਭਣ ਹੋਊਗੀ, 100 ਮੰਨ ਲਓ ਵੀ ਨਾਲ ਹੀ ਗੱਲ ਹੀ ਹੈ ਨਹੀਂ ਕਿ ਕੋਈ, ਰੱਬ ਸੁੱਖ ਰੱਖੇ ਜੀ। ਸਿਸਟਿਕ ਓਵਰੀ ਆ, ਬੋਡੀ weight ਪੂਰਾ ਪਸ਼ੂਆਂ ਦਾ ਹੈ, ਕੋਈ ਹੈਲਥ ਵੱਲੋਂ ਕੋਈ ਦਿੱਕਤ ਹੈ ਨਹੀਂਗੀ, ਪਰ ਇਹੀ ਦਿੱਕਤ ਸੀ ਵੀ ਇਹਦੇ ਸਿਸਟ ਬਣਿਆ ਸੀਗਾ ਜੀ। ਤੇ ਹਰ ਵਾਰੀ ਟੀਕਾ ਭਰਾਉਣਾ ਜੀ ਜਿੰਨੇ ਵਾਰੀ ਹੀਟ ਚ ਆਈਏ?
ਹਰ ਵਾਰੀ, ਹਰ ਵਾਰੀ ਦੋ ਵਾਰੀ ਟੀਕੇ ਭਰਾਈ ਦੇ ਜੀ, ਦਸ ਸਵੇਰੇ ਇੱਕ ਦਿਨ ਪਹਿਲੇ ਦਿਨ ਭਰਾਤਾ, ਦੂਜੇ ਦਿਨ ਭਰਾਤਾ ਟੀਕਾ, ਦੂਜੇ ਦਿਨ।
ਦੂਜੇ ਦਿਨ ਭਰਵਾਤਾ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਮੰਨ ਲਓ ਵੀ ਰੈਗੂਲਰ 20-22 ਟੀਕੇ ਭਰਵਾਤੇ ਹੈ।
ਪੂਰੇ ਰੈਗੂਲਰ 20-22 ਟੀਕੇ ਕਰਵਾਤੇ ਆ ਪੂਰੇ ਬਾਈਏ ਤੇ ਪੂਰੇ ਹੀਟ ਚ ਆ ਜਾਂਦੀ ਆ।
ਹਾਂ ਬਾਈ, ਇਹ ਤੇ ਹੀਟ ਚ ਵੀ ਆ ਜਾਂਦੀ ਹੈ।
ਹਾਂ, ਪੂਰੇ ਹੀ ਬਾਈਏ ਤੇ 21-22 ਦਿਨਾਂ ਬਾਅਦ ਹੀਟ ਚ ਆ ਜਾਂਦੀ ਹੈ।
ਸੈਂਕਰੋ ਵੀ ਕਰਵਾਤੀ ਹੈ ਨਾ।
ਸੈਂਕਰੋ ਵੀ ਕਰਵਾਤੀ ਆ ਜੀ।
ਹਾਂ, ਮੰਨ ਲਓ ਫੁੱਲ ਵੀਰਿਆ ਹੋਇਆ ਜੀ ਕੰਮ।
ਫੁੱਲ ਫੁੱਲ ਫੁੱਲ, ਕੋਈ ਮਿਨੀ ਮਿਕਸਚਰ ਨਹੀਂ ਛੱਡਿਆ, ਕੋਈ ਦਵਾਈ ਨਹੀਂ ਛੱਡੀ ਜਿਹੜੀ ਨਹੀਂ ਭਰਾਈ ਇਹਦੇ ਮੈਂ।
ਨਹੀਂ ਭਰਾਈ, ਠੀਕ ਹੈ ਜੀ।
ਉਹ ਨਿਊਟਰੀਸੈਕ ਜਿਹੜੀ ਆਉਂਦੀ ਵਧੀਆ ਮਹਿੰਗੀ ਦਵਾਈ, ਉਹ ਵੀ ਭਰਾਈ ਆ, ਉਹਨਾਂ ਵੀ ਨਹੀਂ ਬਣੀ ਗੱਲ।
ਅੱਛਾ, ਉਹ ਵੀ ਭਰਵਾਈ ਹੈ, ਉਹਦੇ ਨਾਲ ਵੀ ਨਹੀਂ ਹੋਇਆ।
ਹਾਂ, ਤੇ ਇੱਕ ਯੂਨੀਵਰਸਿਟੀ ਗਿਆ ਸੀ, ਉਹ ਇੱਕ ਉਹ ਸਰਦਾਰ ਜੀ ਬੈਠੇ, ਉਹਨਾਂ ਨੇ ਦਵਾਈ ਦਿੱਤੀ, ਕਹਿੰਦੇ ਆਹ ਦਿਓ ਇਹਨਾਂ ਨੂੰ AI ਕਰਾ ਕੇ, ਉਹ ਵੀ ਦਿੱਤੀ।
ਠੀਕ ਹੈ ਜੀ। ਹਾਂਜੀ,
ਉਹ ਬਸ ਮਤਲਬ ਰਾਹ ਬਾਗ ਸਭ ਕੁਝ ਕਰ ਲਿਆ ਉਹਦਾ।
ਹਾਂ ਵੀ ਜਿੰਨਾ ਮੰਨ ਲਓ ਤੁਹਾਨੂੰ ਕੋਈ ਕੁਛ ਕਹੂਗਾ, ਹੁਣ ਜੇ ਕਿਸੇ ਨੇ ਮੇਰੀ ਦੱਸ ਪਾਈ ਤੁਸੀਂ ਮੈਨੂੰ ਸੱਦ ਲੈਣਾ।
ਹਾਂ, ਵੀ ਉਹ ਕਰੀ ਗਿਆ ਬਸ। ਹਾਂ, ਬਿਲਕੁਲ ਜੀ, ਬਿਲਕੁਲ।
ਬੰਦਾ ਜਦੋਂ ਮੰਨ ਕੇ ਚੱਲੋ ਕੋਈ ਦਿੱਕਤ ਹੈਗੀ ਹੈ ਤਾਂ ਅਗਲਾ ਹਰੇਕ ਪਾਸੇ ਹੀ ਭੱਜਦਾ, ਹੁੰਦਾ ਹੀ ਹੈ ਵੀ ਚੱਲ ਪਸ਼ੂ ਗੱਭਣ ਹੋ ਜੇ, ਵੀ ਜਿਵੇਂ ਤੁਹਾਡੀ ਬਹੁਤ ਪੁਰਾਣੀ ਗਾਂ ਇਹ, ਐ ਤਾਂ ਹੈ ਨਹੀਂ ਵੀ ਆਪਾਂ ਛੱਡ ਦਿਆਂਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਪੁਰਾਣੀ ਪੁਰਾਣੀ ਜੀ ਬੱਚੀ ਸੀਗੀ ਨਿੱਕੀ ਜੀ, ਕਿਸੇ ਮਗਰ ਏਦਾਂ ਲਈ ਸੀ ਗਾਂ, ਉਹਦੇ ਮਗਰ ਆਈ ਸੀਗੀ।
ਹਾਂ ਹਾਂ, ਆ ਇਹਦੀ ਹੈ ਜੀ।
ਆਹ ਵੀ ਬੱਚੀ ਇਹਦੀ ਹੈ ਜੀ।
ਅੱਛਾ, ਇਹ ਬੱਚੀ ਇਹਦੀ ਜਰਸੀ ਦਾ ਸੀਮਨ ਲਵਾਇਆ ਸੀ, ਇਹ ਗੱਭਣ ਆ ਜੀ ਹੁਣ?
ਹਾਂਜੀ, ਇਹ ਬੱਚੀ ਇਹ ਜਰਸੀ ਦਾ ਸੀਮਨ ਲਵਾਇਆ ਸੀ। ਇਹ ਵੀ ਨੂੰ ਵੀ ਹੋ ਗਿਆ 20 ਦਿਨ ਮੈਂ AI ਕਰਾਈ ਨੂੰ ਹੋ ਗਏ।
ਅੱਛਾ, 20 ਦਿਨ ਹੋ ਗਏ, ਠੀਕ ਹੈ।
ਹਾਂਜੀ, 20 ਦਿਨ ਹੋ ਗਏ ਜੀ।
ਬੋਡੀ weight ਪੂਰਾ ਸੀ ਵੈਸੇ, ਰਹਿ ਗਈ ਹੋਣਾ, ਵਧੀਆ ਹੀਟ ਚ ਆ ਕੇ ਬਣੀ ਹੈ।
ਹਾਂਜੀ, ਹੀਟ ਚ ਬਹੁਤ ਵਧੀਆ ਆਈ ਸੀਗੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਬਾਈ ਦੀ ਆ ਮੱਝ ਆ ਜੀ, ਇਹ ਅੰਦਰੋਂ ਬਹੁਤ ਜ਼ਿਆਦਾ ਵੀਕ ਆ। ਬਾਈ ਨੇ ਆਪ ਵੀ 45 ਦਿਨਾਂ ਵਾਲਾ ਕੀਤਾ ਹੋਇਆ, ਬਾਈ ਨੂੰ ਥੋੜੀ ਨੌਲੇਜ ਚਲੋ ਆਪ ਨੂੰ ਹੈਗੀ ਆ ਜੀ, ਠੀਕ ਹੈ। 45 ਦਿਨਾਂ ਵਾਲੀ ਜਿਹੜੀ ਟ੍ਰੇਨਿੰਗ ਹੁੰਦੀ ਆ ਉਹ ਲਾਈ ਵੀ ਹੈ ਬਾਈ ਨੇ।
ਇਹ ਮੱਝ ਦੇ ਅੱਜ ਆਪਾਂ ਦਵਾਈ ਭਰੀ ਹੈ ਜੀ ਤੇ ਅੰਦਰੋਂ ਬਹੁਤ ਜ਼ਿਆਦਾ ਵੀਕ ਹੈ। ਇਹਨੂੰ ਟੋਨੋਫਾਸਫੇਨ ਤੇ V5 ਦੇ ਇੰਜੈਕਸ਼ਨ ਬਾਈ ਨੂੰ ਦੱਸਿਆ ਵੀ ਉਹ ਲਾਓ ਤੁਸੀਂ, ਠੀਕ ਹੈ। ਦਵਾਈ ਭਰਨ ਦਾ ਮਤਲਬ ਇਹ ਹੁੰਦਾ ਵੀ ਅੰਦਰੋਂ ਪਸ਼ੂ ਨੂੰ ਇਰੀਟੇਸ਼ਨ ਹੁੰਦੀ ਹੈ ਜੀ, ਥੋੜਾ ਜਿਹਾ ਸਿਸਟਮ ਚੱਲ ਪੈਂਦਾ ਅੰਦਰੋਂ। ਦਵਾਈ ਪਸ਼ੂ ਦੇ ਜ਼ਰੂਰ ਭਰਵਾਓ ਹਨਾ, ਜਿਹੜਾ ਪਸ਼ੂ ਤੁਹਾਨੂੰ ਲੱਗਦਾ ਵੀ ਇਹ 9 ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ।
ਅੰਦਰ ਬੰਦ ਹੈ। ਹਾਂਜੀ, ਆਹ ਕੱਟੀ ਦੇਖ ਲਓ, ਇਹਦੇ 9-10 ਮਹੀਨੇ ਦੀ ਕੱਟੀ ਇਹਦੀ।
ਅੱਛਾ, ਬਹੁਤ ਕੁਝ ਦੇਤਾ ਇਹਨੂੰ ਵੀ।
ਉਹ ਬੜਾ ਕੁਝ ਦੇਤਾ, ਸਾਰੇ ਰੈਪਰੋਮੈਨ, CRS, ਵਰਦਨ, ਜੋ ਵੀ ਸਾਰਾ ਕੁਝ, ਲਟਰਮ ਪਟਰਮ। ਇਹਦਾ ਮੈਂ ਬੈਸਟੋਮੈਨ ਗੁੜ ਤਾਂ ਆਮ ਹੀ ਵਰਤਦਾ ਜੀ, ਆਮ ਹੀ ਵਰਤਦਾ, ਰੈਗੂਲਰ ਰੈਗੂਲਰ।
ਠੀਕ ਹੈ, ਹਾਂ ਵੀ ਵਰਤਦੇ ਤਾਂ ਰੈਗੂਲਰ ਪਾ ਰਹੇ, ਰੈਗੂਲਰ ਪਾਉਣੇ।
ਹਾਂਜੀ, 25-25 ਕਿਲੋ ਦੇ ਬੈਗ ਲੈ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਟਾਈਮ ਤੋਂ ਬਾਈ ਕੰਮ ਕਰ ਰਹੇ ਹੋ ਤੁਸੀਂ?
ਅਸੀਂ ਕਾਫੀ ਦੇਰ ਤੋਂ ਹੀ ਆ ਜੀ, ਜਿੱਦਾਂ ਹੋ ਗਿਆ ਪਿਤਾ ਪੁਰਖੀ ਹੈ ਜੀ ਬਸ।
ਠੀਕ ਹੈ ਜੀ, ਮੰਨ ਲਓ ਪਿਤਾ ਪੁਰਖੀ ਹੈ। ਠੀਕ ਹੈ, ਤੇ ਮੰਨ ਲਓ ਸਪੈਸ਼ਲ ਦੁੱਧ ਆਪਦੇ ਘਰੇ ਪੀਣ ਵਾਸਤੇ ਪਸ਼ੂ ਰੱਖੇ ਹੋਏ,
ਹਾਂ, ਦੁੱਧ ਆਪਦੇ ਘਰ ਵਾਸਤੇ ਥੋੜਾ ਬਹੁਤਾ ਡੇਅਰੀ ਚ ਪਾ ਦਈਦਾ ਜੀ, ਚਲੋ।
ਡੇਅਰੀ 'ਚ ਪਾ ਦਿੰਦੇ।
ਹਾਂਜੀ ਹਾਂਜੀ, ਹੈਗਾ 25-30 ਲੀਟਰ ਜੀ।
ਕਿੰਨਾ ਕੁ ਦੁੱਧ ਪਾ ਦਿੰਦੇ ਇੰਨੇ ਪਸ਼ੂਆਂ ਤੋਂ? 25-30 ਲੀਟਰ ਜੀ।
ਹਾਂਜੀ ਹਾਂਜੀ,
ਇੱਕ ਆ ਜਰਸੀ ਗਾਂ, ਹੁਣ ਸੱਜਰ ਸੂਈ ਵੀ ਹੈ ਇਹ, ਤੇ ਉਹ ਪਰਲੀ ਜੀ?
ਇਹ ਸੱਜਰ ਸੂਈ ਹੈ ਜੀ। ਉਹ ਪਰਲੀ ਆਪਣੀ ਨੀ ਜੀ, ਕਿਸੇ ਦੀ, ਜਿਹੜਾ ਕੰਮ ਕਰਦਾ ਕਿਸੇ ਦੀ ਹੈ, ਕਿਸੇ ਦੀ ਬੰਨੀ ਹੈ ਵਿਚਾਰੀ ਦੀ।
ਅੱਛਾ, ਉਹ ਕਿਸੇ ਦੀ ਹੈ? ਅੱਛਾ, ਕਿਸੇ ਦੀ ਬੰਨੀ ਵੀ ਹੈ।
ਆਹ
ਠੀਕ ਹੈ, ਆਪਣੇ ਕੋਲੇ ਤਾਂ ਮੰਨ ਲਓ ਦੁੱਧ ਵਾਲੀ ਇੱਕ ਆ ਤੇ ਇੱਕ ਆ ਮੱਝ।
ਹਾਂਜੀ ਹਾਂਜੀ ਹਾਂਜੀ, ਇੱਕ ਆ ਮੱਝ ਆ, ਇੱਕ ਉਹ ਮੱਝ ਆ, ਬਸ ਏਦਾਂ ਆਹੀ ਆ ਜੀ ਜਿਹੜੇ ਚਾਰ ਮੱਝ।
ਅੱਛਾ ਜੀ, ਤੇ ਇਹ ਮੱਝ ਗੱਭਣ ਆਈ ਕਿ ਨਹੀਂ?
ਇਹ ਸੂਈ ਹੈ ਜੀ ਤਾਜੀ, ਉਹ ਕੱਟਾ ਉਹਦਾ ਬੈਠਾ।
ਅੱਛਾ, ਇਹ ਵੀ ਤਾਜੀ ਸੂਈ ਵੀ।
ਹਾਂਜੀ
ਠੀਕ ਹੈ, ਇਹ ਵੀ ਤਾਜੀ ਸੂਈ ਹੈ ਤੇ ਉਹਨੂੰ 9 ਮਹੀਨੇ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਉਹਨੂੰ 9 ਮਹੀਨੇ ਹੋ ਗਏ।
ਠੀਕ ਹੈ ਜੀ, ਤੇ ਮੰਨ ਲਓ ਤੁਹਾਨੂੰ ਐ ਲੱਗਿਆ ਨਹੀਂਗਾ ਵੀ ਜਿਵੇਂ ਤੁਸੀਂ ਸ਼ਹਿਰ 'ਚ ਰਹਿੰਦੇ ਆ ਵੀ ਦੋ ਛੱਡੋ ਪਰੇ ਕੀ ਲੈਣਾ ਕੀ ਆ?
ਨਹੀਂ ਨਹੀਂ, ਮਜ਼ਾ ਹੀ ਬਹੁਤ ਆਉਂਦਾ ਜੀ। ਸਗੋਂ ਸਵੇਰੇ ਸਵੇਰੇ 6 ਵਜੇ ਆ ਜੀਦਾ, ਸ਼ਾਮ ਨੂੰ ਫੇਰ ਆ ਜੀਦਾ।
ਬਹੁਤ ਵਧੀਆ ਲੱਗਦਾ। ਅੱਛਾ ਜੀ, ਅੱਛਾ, ਸ਼ਾਮ ਨੂੰ ਫੇਰ ਆਉਣੇ ਆ, ਪੂਰੀ ਡਿਊਟੀ ਹੈ,
ਚੱਲ ਬੰਦਾ ਸ਼ਾਮ ਨੂੰ ਫੇਰ ਆ ਜੀ। ਹੁਣ ਅੱਜ ਤੁਹਾਡੇ ਘਰ ਟਾਈਮ ਨਾਲ ਆ ਗਿਆ, ਉਦਾਂ ਮੈਂ ਆਉਣਾ ਸੀਗਾ 6 ਵਜੇ, 5-6 ਵਜੇ।
ਮੰਨ ਲਓ ਪੱਕੀ ਡਿਊਟੀ ਹੈ ਵੀ ਵਧੀਆ ਲੱਗਦਾ ਹੈ, ਔਖਾ ਨਹੀਂ ਲੱਗਦਾਗਾ ਵੀ ਜਿਵੇਂ ਅਗਲਾ ਕਹਿੰਦਾ ਵੀ ਯਾਰ ਛੱਡ ਪਰਾਂ ਆਪਾਂ ਸ਼ਹਿਰ 'ਚ ਰਹਿੰਦੇ ਆ ਵੀ ਪਸ਼ੂ ਰੱਖ ਕੇ ਕੀ ਕਰਨੇ ਆ, ਕਦੇ ਨਹੀਂ ਲੱਗਿਆ।
ਪੱਕੀ ਪੱਕੀ ਜੀ ਪੱਕੀ। ਵਧੀਆ ਲੱਗਦਾ। ਨਹੀਂ ਨਹੀਂ, ਵਧੀਆ ਲੱਗਦਾ ਜੀ। ਨਹੀਂ ਨਹੀਂ, ਉਦਾਂ ਦੀ ਕੋਈ ਗੱਲ ਨਹੀਂ ਜੀ, ਸਗੋਂ ਵਧੀਆ ਲੱਗਦਾ।
ਹਾਂ ਵੀ ਵਧੀਆ ਲੱਗਦਾ।
ਸਵੇਰੇ ਸਵੇਰੇ ਹੁਣ ਟਾਈਮ ਨਾਲ ਉੱਠ ਜੀਦਾ, ਚੱਲੇ ਆ ਹੁਣ ਪਿੰਡ ਆਪਦੇ, ਚਲੋ ਹੋਰ ਵਧੀਆ ਲੱਗਦਾ ਜੀ।
ਹਾਂ, ਨਾਲੇ ਇੰਨੇ ਨਾਲ ਪਿੰਡ ਆ ਜਾਂਦੇ ਹੀ, ਨਹੀਂ ਤਾਂ ਫਿਰ ਸ਼ਹਿਰ 'ਚ ਹੀ ਰਹਿੰਦੇ ਆ ਨਾ ਤੁਸੀਂ।
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਟਾਈਮ ਤੋਂ ਬਾਈ ਤੁਸੀਂ ਸ਼ਹਿਰ 'ਚ ਹੀ ਰਹਿ ਰਹੇ ਆ ਫਿਰ ਸ਼ੁਰੂ ਤੋਂ ਹੀ?
ਸ਼ਹਿਰ 'ਚ ਪਹਿਲਾਂ ਪਿੰਡ ਹੀ ਰਹਿੰਦੇ ਸੀ ਜੀ, ਇੱਥੇ ਇੱਥੇ ਸਾਡਾ ਘਰ ਸੀਗਾ, ਫਿਰ ਉਹ ਸੇਲ ਸੂਲ ਕਰ ਦਿੱਤਾ।
ਅੱਛਾ ਜੀ, ਠੀਕ ਹੈ।
ਉਸ ਤੋਂ ਬਾਅਦ ਅਸੀਂ ਸਾਨੂੰ 15-20 ਸਾਲ ਹੋ ਗਿਆ, 20 ਸਾਲ ਮੈਂ ਸ਼ਹਿਰ ਗਏ ਨੂੰ।
ਅੱਛਾ ਵੀ, ਅੱਛਾ ਅੱਛਾ, ਸ਼ਹਿਰ ਗਿਆ ਨੂੰ ਤੇ ਫਿਰ ਵੀ ਉਦੋਂ ਦੇ ਪਸ਼ੂ ਮੰਨ ਲਓ ਰੈਗੂਲਰ ਹੀ ਹੈ, ਐ ਨਹੀਂ ਵੀ ਪਸ਼ੂ ਆਪਾਂ ਵਿੱਚ ਛੱਡ ਤੇ ਸੀ।
ਹਾਂ, ਪਸ਼ੂ ਪਸ਼ੂ ਰੈਗੂਲਰ ਹੀ ਆ ਜੀ, ਸਗੋਂ ਜ਼ਿਆਦੇ ਸੀਗੇ, ਹੁਣ ਘਟਾਏ ਆ ਥੋੜੇ ਜਿਹੇ, ਹੁਣ ਫੇਰ ਦੋ ਤਿੰਨ ਮੱਝਾਂ ਪਾਉਂਦਾ।
ਅੱਛਾ, ਘਟਾਏ ਆ, ਠੀਕ ਹੈ ਜੀ। ਆ ਫਿਰ ਟਾਈਮ ਹੋ ਗਿਆ ਜੀ ਤੁਹਾਨੂੰ ਪਾਏ ਨੂੰ ਹਨਾ, ਚਲੋ ਪਸ਼ੂ ਸੌਖੇ ਬਹੁਤ ਤੁਹਾਡੇ ਹਨਾ।
ਹਾਂਜੀ, ਕਾਫੀ ਟਾਈਮ ਜੀ। ਹਾਂਜੀ
ਹਾਂ, ਤੇ ਨਾਲ ਮੁਰਗੇ ਮੁਰਗੇ ਬੱਕਰੀਆਂ ਵੀ ਰੱਖੀਆਂ ਹੋਈਆਂ ਹੈ ਜੀ।
ਹਾਂਜੀ, ਬੱਕਰੀਆਂ ਵੀ ਸੱਤ ਅੱਠ ਨਗ ਹੈਗੇ ਜੀ।
ਅੱਛਾ, 7-8 ਨਗ ਇਹ ਵੀ ਰੱਖੇ ਹੋਏ ਆ।
ਹਾਂਜੀ, ਨਹੀਂ ਨਹੀਂ, ਵੈਸੇ ਹੀ ਵੈਸੇ ਹੀ ਵੇਚ ਵੀ ਲਈਦੇ ਵਿੱਚ ਬੱਕਰੇ ਵੀ ਜਦੋਂ ਤਿਆਰ ਹੋਏ ਦੇ ਵਿੱਚ ਵੇਚ ਵੀ ਲਈਦੇ ਜੀ।
ਇਹ ਵਪਾਰਕ ਤੌਰ ਤੇ ਕਰਦੇ ਆ ਜੀ, ਸ਼ੌਂਕ ਹੀ? ਅੱਛਾ, ਵਿੱਚ ਵੇਚ ਵੀ ਲੈਂਦੇ ਆ ਜੀ। ਆ ਪਿੰਜਰਾ ਬਣਾ ਕੇ ਖੁੱਲੇ ਛੱਡੇ ਹੋਏ ਆ ਹੈਂ।
ਹਾਂਜੀ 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 ਹਾਂਜੀ।
ਠੀਕ, ਇਹਨਾਂ ਨੂੰ ਕੀ ਪਾਉਣੇ ਆ ਜੀ?
ਇਹਨਾਂ ਨੂੰ ਫੀਡ ਜਿੱਦਾਂ ਪਾ ਦਈਦੀ ਆ, ਪੱਠੇ ਪੁੱਠੇ ਪਾ ਦਈਦੇ, ਬਸ ਇਹੀ ਹੈ ਜੀ।
ਹਾਂਜੀ, ਠੀਕ ਆ।
ਹੋਰ ਹਾਂ, ਚਰਾਣ ਵਾਲਾ ਨਹੀਂ ਹੈਗਾ ਜੀ, ਪੱਠੇ ਪਾਈ ਤੇ ਫੀਡ ਪਾਈ ਦੀ ਬਸ।
ਹਾਂ, ਉਹ ਥੋੜਾ ਜਿਹਾ ਚਲੋ ਆਪਾਂ ਉਹ ਚਰਾਂਦ ਵਾਲਾ ਤਾਂ ਹੈ ਹੀ ਨਹੀਂਗਾ ਸਿਸਟਮ ਹਨਾ। ਹਾਂ ਬਈ ਮੰਨ ਕੇ ਚਲੋ ਜਿਹੜਾ ਇੱਥੇ ਪਈ ਜਾਂਦਾ ਨਾਲ ਹੀ ਇਹਦੇ ਪਸ਼ੂਆਂ ਦੇ ਖਾਈ ਜਾਂਦੇ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਮੇਨ ਤੁਹਾਨੂੰ ਉਹ ਗਾਂ ਦਿਖਾਉਣੀ ਸੀ ਤੇ ਤੁਹਾਨੂੰ ਦਿਖਾਉਣਾ ਸੀ ਵੀ ਸ਼ੌਂਕ ਦੇਖ ਲਓ ਬਾਈ ਦਾ। ਨਹੀਂ ਤਾਂ ਆਮ ਤੌਰ ਤੇ ਲੋਕ ਕਹਿ ਦਿੰਦੇ ਵੀ ਯਾਰ ਚਲੋ ਮੁੱਲ ਦੁੱਧ ਲੈਨੇ ਆ, ਇੱਕ ਪਸ਼ੂ ਰੱਖੋ ਜਾਂ ਕਿਵੇਂ ਆ, ਤੇ ਪਸ਼ੂ ਵੀ ਆ 4-5 ਰੱਖੇ ਆ ਤੇ ਵਧੀਆ ਪਸ਼ੂ ਆ ਸਾਰੇ ਜੀ। ਠੀਕ ਹੈ, ਤੇ ਮੈਨੂੰ ਇੰਨੀ ਦੂਰੋਂ ਸੱਦਣ ਦਾ ਮਕਸਦ ਇਹਨਾਂ ਦਾ ਇਹੀ ਸੀ ਵੀ ਉਹ ਗਾਂ ਇਹਨਾਂ ਨੇ ਛੱਡਣੀ ਨੀ ਗੀ। ਬਾਈ ਕਹਿੰਦੇ ਵੀ ਉਹ ਗਾਂ ਆਪਾਂ ਗੱਭਣ ਕਰਨੀ ਆ, ਤੇ ਭਲਾ ਨਹੀਂ ਗੱਭਣ ਹੁੰਦੀ ਪਰ ਫਿਰ ਵੀ ਇਹ ਨਹੀਂ ਵੀ ਆਪਾਂ ਯਾਰ ਇੰਨਾ ਚਿਰ ਦੁੱਧ ਪੀ ਕੇ ਤੇ ਉਹਨੂੰ ਛੱਡ ਦਿਆਂਗੇ। ਜਿਵੇਂ ਆਮ ਲੋਕ ਕੀੜੇ ਪੈ ਗਏ ਜਾਂ ਕੁਝ ਵੀ ਹੋ ਗਿਆ ਤੇ ਪਸ਼ੂ ਨੂੰ ਛੱਡ ਦਿੰਦੇ ਆ, ਉਹ ਸੋਚ ਨਹੀਂ ਗੀ। ਸ਼ਹਿਰ 'ਚ ਰਹਿ ਕੇ ਵੀ ਬੰਦੇ ਵਧੀਆ ਮੇਨਟੇਨ ਕਰੀ ਬੈਠੇ ਆ ਪਸ਼ੂਆਂ ਨੂੰ ਜੀ। ਧੰਨਵਾਦ ਜੀ, ਆਪਣੇ ਧੰਦੇ ਨਾਲ ਜੁੜੋ ਇਹਦੇ ਨਾਲ ਵੱਧ ਤੋਂ ਵੱਧ ਜੀ। ਧੰਨਵਾਦ।